ਆਡੀਅੰਸ ਵਾਲੇ ਮੈਨੂੰ ਕਹਿ ਰਹੇ ਨੇ ਕਿ ਤੂੰ ਨੀਚੇ ਆ ਇੱਥੇ, ਮਤਲਬ ਇਹਦੇ ਫਲੋਰ ਤੇ ਆ ਕੇ ਡਾਂਸ ਕਰ।
ਹੂੰ ਹੂੰ
ਮੈਂ ਕਿਹਾ ਕਿ ਮੈਂ ਫਲੋਰ ਤੇ ਡਾਂਸ ਨਹੀਂ ਕਰਨਾ ਹੈਗਾ ਤੇ ਤੁਸੀਂ ਆਪਣਾ, ਫਿਰ ਕਹਿੰਦਾ ਤੁਸੀਂ ਨਾ ਜਾਓ, ਕਿ ਤੁਸੀਂ ਪਰੇ ਹੋ ਜਾਓ, ਜਿੱਦਾਂ ਫੁਕਰੀ ਮਾਰਦੇ ਹੁੰਦੇ ਆ, ਕਹਿੰਦਾ ਤੁਸੀਂ ਜਾਓ।
ਹੂੰ ਅੱਛਾ, ਹਾਂ।
ਮੈਂ ਕਿਹਾ ਕਿ ਨਹੀਂ, ਮੈਂ ਨਹੀਂ ਜਾਣਾ ਹੈਗਾ। ਕਿਉਂ, ਮੈਂ ਕਿਉਂ ਜਾਵਾਂ? ਮੈਂ ਤਾਂ ਆਰਟਿਸਟ ਹਾਂ, ਮੈਂ ਤਾਂ ਇੱਥੇ ਖੜੂੰਗੀ। ਪਹਿਲਾਂ ਵੀ ਕਈ ਚੀਜ਼ਾਂ ਇਹ ਹੁੰਦੀਆਂ ਰਹਿੰਦੀਆਂ ਨੇ ਮਾੜੀਆਂ ਮੋਟੀਆਂ, ਕਿ ਕੋਈ ਇਸ਼ਾਰੇ ਕਰ ਰਿਹਾ, ਅੱਛਾ ਠੀਕ ਹੈ, ਇਗਨੋਰ, ਇੱਧਰ ਦੇਖ ਲਓ, ਉਹ ਕਰ ਰਿਹਾ, ਨਹੀਂ ਤਾਂ ਆਪਣੀ ਮਸਤੀ ਕਰ ਲਓ, ਹਨਾ, ਕੁਛ ਕਰ ਲਓ।
ਹੂੰ ਹੂੰ
ਆਪਾਂ ਇੱਥੋਂ ਤੱਕ ਭਰ ਜਾਂਦੇ ਹਾਂ। ਪੈਗ ਦਾ ਗਲਾਸ ਸੀਗਾ, ਉਹਦੇ ਵਿੱਚ ਪੈਗ ਪਿਆ ਹੋਇਆ ਸੀਗਾ ਕਿਸੇ, ਮਤਲਬ ਜਿਹਨੇ ਮੁੰਡੇ ਨੇ, ਉਹਨੇ ਇਵੇਂ ਹੀ ਮੇਰੇ ਵੱਲ ਮਾਰਿਆ।
ਹਾਂ ਹਾਂ
ਉਹਨਾਂ ਨੇ ਆਪਣੀ ਵੱਲੋਂ ਤਾਂ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮੇਰਾ ਪਾਰਾ ਹਾਈ ਹੋ ਗਿਆ ਤੇ ਮੈਂ ਉਹਨਾਂ ਨੂੰ ਗਾਲਾਂ ਗੂਲਾਂ ਕੱਢਤੀਆਂ। ਤੇ ਜੇ ਤੁਸੀਂ ਇਹ ਕਹਿੰਦੇ ਹੋ ਕਿ ਕੁੜੀ ਵੱਲੋਂ ਅਪਸ਼ਬਦਾਵਲੀ ਜੋ ਵੀ ਤੁਸੀਂ ਕਹਿ ਰਹੇ ਹੋ ਵਰਤੀ ਗਈ ਆ, ਤੇ ਕੁੜੀਆਂ ਵਾਸਤੇ ਕੋਈ ਇਹੋ ਜਿਹੇ ਵਰਡ ਹੋਣੇ ਚਾਹੀਦੇ ਆ ਕਿ ਸਿਰਫ ਜਿਹੜੀਆਂ ਕੁੜੀਆਂ ਯੂਜ਼ ਕਰਨ ਤੇ ਮੁੰਡੇ ਇਹ ਗੱਲਾਂ ਨਾ ਕਹਿ ਸਕਣ।
ਹਾਂ ਹਾਂ
ਤੇ ਕੱਲ ਸਮਰਾਲਾ ਇਹ ਸੀਗਾ ਮੇਰਾ ਸ਼ੋਅ ਗਿੱਲ ਪੈਲਸ ਦੇ ਵਿੱਚ, ਗਿੱਲ ਰਿਜ਼ੋਰਟ I think ਇੱਦਾਂ, ਮੈਨੂੰ ਕਿਸੇ ਹੋਰ ਨੇ ਸਪਾਂਸਰ ਕੀਤਾ ਸੀ, ਮੇਰੀ ਜਾਣ ਪਹਿਚਾਣ ਦਾ ਗਰੁੱਪ ਨਹੀਂ ਸੀਗਾ ਉਹ।
ਹੂੰ ਜੀ ਹੂੰ
ਤੇ ਉੱਥੇ ਆਡੀਅੰਸ ਵਾਲੇ ਸੀਗੇ, ਮੈਂ ਆਪਦੀ ਮਸਤੀ ਦੇ ਵਿੱਚ ਪਰਫੋਰਮ ਕਰ ਰਹੀ ਸੀਗੀ ਤੇ ਆਡੀਅੰਸ ਵਾਲੇ ਮੈਨੂੰ ਕਹਿ ਰਹੇ ਨੇ ਕਿ ਤੂੰ ਨੀਚੇ ਆ ਇੱਥੇ, ਮਤਲਬ ਇਹਦੇ ਫਲੋਰ ਤੇ ਆ ਕੇ ਡਾਂਸ ਕਰ।
ਹੂੰ ਹੂੰ
ਮੈਂ ਕਿਹਾ ਕਿ ਮੈਂ ਫਲੋਰ ਤੇ ਡਾਂਸ ਨਹੀਂ ਕਰਨਾ ਹੈਗਾ ਤੇ ਤੁਸੀਂ ਆਪਣਾ, ਫਿਰ ਕਹਿੰਦਾ ਤੁਸੀਂ ਨਾ ਜਾਓ, ਕਿ ਤੁਸੀਂ ਪਰੇ ਹੋ ਜਾਓ, ਜਿੱਦਾਂ ਫੁਕਰੀ ਮਾਰਦੇ ਹੁੰਦੇ ਆ, ਕਹਿੰਦਾ ਤੁਸੀਂ ਜਾਓ।
ਹੂੰ ਅੱਛਾ, ਹਾਂ।
ਮੈਂ ਕਿਹਾ ਕਿ ਨਹੀਂ, ਮੈਂ ਨਹੀਂ ਜਾਣਾ ਹੈਗਾ। ਕਿਉਂ, ਮੈਂ ਕਿਉਂ ਜਾਵਾਂ? ਮੈਂ ਤਾਂ ਆਰਟਿਸਟ ਹਾਂ, ਮੈਂ ਤਾਂ ਇੱਥੇ ਖੜੂੰਗੀ, ਠੀਕ ਆ।
ਹੂੰ
ਤੇ ਫਿਰ ਉਹਨੇ ਕੀ ਕੀਤਾ, ਜਿਹੜਾ ਪਿੱਛੋਂ ਆਇਆ ਵਾ ਮੁੰਡਾ, ਉਹਨੇ ਗਲਾਸ ਮਾਰਿਆ ਆ ਕੇ, ਫਿਰ ਮੇਰੀ ਉਹਨੇ ਬਾਹਾਂ ਬੂਹਾਂ ਫੜੀਆਂ ਤੇ ਮੈਂ ਫਿਰ ਓਬਵੀਅਸਲੀ ਜੇ ਤੁਸੀਂ ਕਿਸੇ ਨੂੰ, ਪਹਿਲਾਂ ਵੀ ਕਈ ਚੀਜ਼ਾਂ ਇਹ ਹੁੰਦੀਆਂ ਰਹਿੰਦੀਆਂ ਨੇ ਮਾੜੀਆਂ ਮੋਟੀਆਂ, ਕਿ ਕੋਈ ਇਸ਼ਾਰੇ ਕਰ ਰਿਹਾ, ਅੱਛਾ ਠੀਕ ਹੈ, ਇਗਨੋਰ, ਇੱਧਰ ਦੇਖ ਲਓ, ਉਹ ਕਰ ਰਿਹਾ, ਨਹੀਂ ਤਾਂ ਆਪਣੀ ਮਸਤੀ ਕਰ ਲਓ, ਹਨਾ, ਕੁਛ ਕਰ ਲਓ।
ਹੂੰ ਹੂੰ ਹੂੰ
ਆਪਾਂ ਇੱਥੋਂ ਤੱਕ ਭਰ ਜਾਂਦੇ ਹਾਂ।
ਹੂੰ
ਇੱਕ ਜੋਕਰ ਕਹਿੰਦੇ ਨਾ ਜਿਹਨੂੰ ਜੋਕਰ, ਕਿ ਮੂੰਹ ਤੇ ਸਮਾਈਲ ਸਾਨੂੰ ਰੱਖਣੀ ਪੈਂਦੀ ਹੈ, ਚਾਹੇ ਲੱਖ ਸਾਡੇ ਘਰ ਦੇ ਵਿੱਚ ਟੈਨਸ਼ਨਾਂ ਹੋਣ, ਕੁਛ ਹੋਵੇ, ਹਨਾ, ਤੇ ਸਾਨੂੰ ਇੱਕ ਜੋਕਰਾਂ ਵਾਂਗੂ ਕੰਮ ਕਰਨਾ ਪੈਂਦਾ ਹੈ।
ਹੂੰ ਹੂੰ
ਚਲੋ ਉਹ ਅਸੀਂ ਆਪਦੀ ਮਰਜ਼ੀ ਨਾਲ, ਤੇ ਕੋਈ ਦੇਖੋ ਮੈਂ ਚੁਣਿਆ ਹੋਇਆ, ਮੈਨੂੰ ਕਿਸੇ ਨੇ ਉਹ ਨਹੀਂ ਹੈ, ਜਿਵੇਂ ਤੁਹਾਡੀ ਜੋਬ ਆ ਉਵੇਂ ਸਾਡੀ ਜੋਬ ਆ, ਠੀਕ ਆ।
ਬਿਲਕੁਲ। ਹੂੰ
ਕਈ ਲੋਕ ਹੁਣ ਸਾਨੂੰ ਕਹਿੰਦੇ ਨੇ ਕਿ ਤੁਹਾਡੀਆਂ ਲੈ ਇਹ ਕਿਹੜੀ ਮਜਬੂਰੀ ਹੋਈ, ਡਾਂਸ ਹੀ ਕਰਨਾ ਵਾ, ਹੋਰ ਕੁਛ।
ਹੂੰ ਬਿਲਕੁਲ।
ਬਈ ਡਾਂਸ ਵੀ ਇੱਕ ਜੋਬ ਆ, ਤੁਸੀਂ ਇਹ ਕਿਉਂ ਨਹੀਂ ਸਮਝਦੇ?
ਹੂੰ ਹੂੰ
ਡਾਂਸ ਜਿਹੜਾ ਵਾ ਉਹ ਇੱਕ ਜੋਬ ਆ, ਜਿਵੇਂ ਕੋਈ ਡਾਕਟਰ ਆ, ਕੋਈ ਕੋਚ ਆ, ਕੋਈ ਕੁਛ ਆ।
ਹੂੰ
ਸਾਨੂੰ ਸਾਨੂੰ ਇਸ ਕੰਮ ਦੇ ਵਿੱਚ ਇੰਟਰਸਟ ਆ, ਅਸੀਂ ਡਾਂਸ ਕਰਦੇ ਹਾਂ, ਚਲੋ ਹਨਾ।
ਹੂੰ
ਕੋਈ ਕੋਈ ਕੁੜੀਆਂ ਕਹਿੰਦੀਆਂ ਮਜਬੂਰੀ ਹੈ, ਚਲੋ ਮਜਬੂਰੀ ਵੀ ਹੋਊਗੀ, ਹਨਾ, ਪਰ ਮੈਂ ਜੇ ਡਾਂਸ ਕਰ ਰਹੀ ਹਾਂ, ਫਾਈਨੈਂਸ਼ੀਅਲੀ ਮੈਨੂੰ ਪ੍ਰੋਬਲਮ ਆ, ਮੈਂ ਤਾਂ ਕਰ ਰਹੀ ਹਾਂ, ਠੀਕ ਹੈ।
ਹਾਂ ਹੂੰ
ਮੈਂ ਹਾਲੇ ਅੱਗੇ ਵੀ ਲਾਈਫ ਦੇ ਵਿੱਚ ਸਟਰਗਲ ਕਰਨਾ, ਉਹਦੇ ਵਾਸਤੇ ਪੈਸੇ ਚਾਹੀਦੇ ਹੁੰਦੇ ਆ ਤੇ ਇਸ ਲਾਈਨ ਦੇ ਵਿੱਚ ਅੱਛੀ ਖਾਸੀ ਮਤਲਬ ਇਨਕਮ ਮਿਲ ਜਾਂਦੀ ਹੈ, ਹਨਾ।
ਹੂੰ
ਤੇ ਇੰਨੀ ਮੈਂ ਪੜ੍ਹੀ ਲਿਖੀ ਵੀ ਥੋੜ੍ਹੀ ਘੱਟ ਆ, ਤੇ ਜੇ ਮੈਂ ਜੋਬ ਵੀ ਕਰਾਂਗੀ ਜਾਂ ਕੁਛ ਵੀ ਕਰਾਂਗੀ ਤਾਂ ਮੈਨੂੰ ਮਤਲਬ ਉਹ ਚੀਜ਼ ਜਿੰਨੀ ਮੈਨੂੰ ਚਾਹੀਦੀ ਆ ਉਹ ਨਹੀਂ ਮਿਲੂਗੀ।
ਹੂੰ ਹਾਂ ਹਾਂ
ਤੇ ਮੈਂ ਆਪਦੀ ਮਰਜ਼ੀ ਨਾਲ ਇਸ ਲਾਈਨ 'ਚ ਕੰਮ ਕਰ ਰਹੀ ਹਾਂ ਤੇ ਕੋਈ ਮੈਨੂੰ ਅੱਜ ਤੱਕ ਦੀ ਸੀਨ ਦੇ ਵਿੱਚ ਇੱਦਾਂ ਦਾ ਸੀਨ ਪਹਿਲੀ ਵਾਰ ਹੋਇਆ ਵਾ।
ਹਾਂ ਹਾਂ ਹੂੰ
ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਆ, ਮੈਂ ਪਟਿਆਲੇ ਤੋਂ ਕੰਮ ਸ਼ੁਰੂ ਕੀਤਾ ਸੀ ਜੀ, ਅਤੇ ਉਸ ਤੋਂ ਬਾਅਦ ਮੈਂ ਇੱਥੇ ਲੁਧਿਆਣੇ ਆਈ ਹਾਂ, ਠੀਕ ਹੈ।
ਹੂੰ ਹੂੰ ਹੂੰ
ਫਿਰ ਚਲੋ ਹੌਲੀ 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 ਕਰਕੇ ਸੋਸ਼ਲ ਮੀਡੀਆ 'ਤੇ ਵਧੀਆ ਮਤਲਬ ਚੱਲੀਆਂ ਵੀਡੀਓ, ਹੈ ਨਾ, ਡਿਮਾਂਡ ਆਉਣ ਲੱਗ ਗਈ ਸ਼ੋਅ 'ਤੇ, ਪੇਮੈਂਟ ਵੀ ਵਧੀਆ ਮੇਰੀ।
ਹੂੰ ਹੂੰ
ਫਿਰ ਹੌਲੀ ਹੌਲੀ ਜਾ ਕੇ ਜਿਹੜੇ ਲੋਕ ਮੇਰੇ ਨਾਲ ਖੜ੍ਹੇ ਸੀਗੇ ਪਹਿਲਾਂ, ਅਤੇ ਉਹੀ ਲੋਕ ਫਿਰ ਮੇਰੇ ਓਪੋਜ਼ਿਟ ਹੋ ਗਏ ਕਿ ਬਈ ਇਹ ਕਿਉਂ ਅੱਗੇ ਜਾ ਰਹੀ ਹੈ।
ਹਾਂ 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 ਜਦੋਂ ਉਹ ਉੱਥੇ ਇਹ ਘਟਨਾ ਵਾਪਰੀ, ਸ਼ੁਰੂਆਤ ਕਿੱਥੋਂ ਹੋਈ ਸੀਗੀ? ਜਦੋਂ ਉਹਨਾਂ ਨੇ ਤੁਸੀਂ ਕਿਹਾ ਕਿ ਇਸ਼ਾਰੇ ਕੀਤੇ, ਫਿਰ ਸ਼ੁਰੂਆਤ ਸਾਰੀ ਕਿੱਥੋਂ ਹੋਈ ਸੀ? ਤੁਹਾਡੇ ਕੋਈ ਮਾਰਨ ਵੀ ਕੁਛ ਆ ਰਿਹਾ ਸੀਗਾ? ਕੀ ਵਾਕਿਆ ਹੋਇਆ ਸੀ?
ਉਹ ਪੈਗ ਦਾ ਗਲਾਸ ਸੀਗਾ, ਉਹਦੇ ਵਿੱਚ ਪੈਗ ਪਿਆ ਹੋਇਆ ਸੀਗਾ ਕਿਸੇ ਮਤਲਬ ਜਿਹੜੇ ਮੁੰਡੇ ਨੇ, ਉਹਨੇ ਇਵੇਂ ਹੀ ਮੇਰੇ ਵੱਲ ਮਾਰਿਆ।
ਹਾਂ ਹਾਂ ਹਾਂ
ਉਹਨਾਂ ਨੇ ਆਪਣੀ ਵੱਲੋਂ ਤਾਂ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਲੱਗਿਆ ਨਹੀਂ ਉਹ ਗਲਾਸ।
ਹਾਂ ਅੱਛਾ ਹਾਂ ਹਾਂ ਹਾਂ
ਮੇਰੇ ਅੱਗੇ ਉਹ ਮੁੰਡਾ ਖੜ੍ਹਾ ਹੋ ਗਿਆ ਸੀਗਾ ਜਿਹੜਾ ਮੈਨੂੰ ਖਿੱਚ ਰਿਹਾ ਸੀਗਾ, ਅਤੇ ਬਸ ਫਿਰ ਮੇਰਾ ਪਾਰਾ ਹਾਈ ਹੋ ਗਿਆ ਅਤੇ ਮੈਂ ਉਹਨਾਂ ਨੂੰ ਗਾਲਾਂ ਗੂਲਾਂ ਕੱਢਤੀਆਂ।
ਹਾਂ
ਅਤੇ ਜੇ ਤੁਸੀਂ ਇਹ ਕਹਿੰਦੇ ਹੋ ਕਿ ਕੁੜੀ ਵੱਲੋਂ ਅਪਸ਼ਬਦਾਵਲੀ ਜੋ ਵੀ ਤੁਸੀਂ ਕਹਿ ਰਹੇ ਹੋ ਵਰਤੀ ਗਈ ਆ, ਅਤੇ ਕੁੜੀਆਂ ਵਾਸਤੇ ਕੋਈ ਇਹੋ ਜਿਹੇ ਵਰਡ ਹੋਣੇ ਚਾਹੀਦੇ ਆ ਕਿ ਸਿਰਫ ਜਿਹੜੀਆਂ ਕੁੜੀਆਂ ਯੂਜ਼ ਕਰਨ ਅਤੇ ਮੁੰਡੇ ਇਹ ਗੱਲਾਂ ਨਾ ਕਹਿ ਸਕਣ।
ਹਾਂ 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 ਮਤਲਬ ਉਹ ਐਕਸ਼ਨ ਦਾ ਰਿਐਕਸ਼ਨ ਸੀਗਾ।
ਐਕਸ਼ਨ ਦਾ ਰਿਐਕਸ਼ਨ ਸੀਗਾ। ਜੇ ਤੁਸੀਂ ਕਿਸੇ ਨੂੰ ਤਾਉਂਗੇ, ਹੁਣ ਮੈਂ ਤੁਹਾਡੇ ਨਾਲ ਜ਼ਬਰਦਸਤੀ ਲੜੀ ਜਾਵਾਂ ਤੇ ਫਿਰ ਤਾਂ ਮੈਂ ਮੈਂਟਲ ਆ, ਜੇ ਤੁਸੀਂ ਮੈਨੂੰ ਛੇੜੂਗੇ ਤਾਂ ਮੈਂ ਤਾਂ ਫਿਰ ਲੜੂੰਗੀ ਨਾ।
ਹਾਂ ਹੂੰ ਹੂੰ।